श्री साहिब जी ਸਤ ਗੁਰ ਪ੍ਰਸਾਦ ਹਰ ਜੀਉ ਕਿਰਪਾ ਕਰੇ ਤਾ ਨਾਮ ਅੰਧਈਐ ਜੀਉ ਸਤ ਗੁਰ ਮਿਲੈ ਸੁਭਾਈ ਸਹਿਜ ਗੁਣ ਗਾਈਐ ਜੀਉ ਜੀਓ ਕਿਰਪਾ ਕਰੇ ਤਾ ਨਾਮ ਧਿਆਈਏ ਜੀਓ ਸਤ ਗੁਰ ਵਿਲੈ ਸੁਭਾਏ ਸਹਜ ਗੁਣ ਗਾਈਏ ਜੀਓ ਗੁਣ ਗਾਏ ਵਿਗਸੈ ਸਦਾ ਅਨ ਦਿਨ ਜਾ ਆ ਸਾਚੀ ਭਾਵਈ ਅਹੰਕਾਰ ਹਉ ਮੈਂ ਤਜੈ ਮਾਇਆ ਸਹਜ ਨਾਮ ਸਮਾਵੈ ਆਪ ਕਰਤਾ ਕਰੇ ਸੋਈ ਆਪਨੀਤਾ ਪਾਈਐ ਹਰ ਜੀਵੋ ਕਿਰਪਾ ਕਰੇ ਹਈਆ ਜੀਓ ਅੰਦਰ ਸਾਚਾ ਨੇਹ ਪੂਰੇ ਸਤ ਗੁਰਾ ਜੀਓ ਹਾਂ ਤਿਸ ਸੇ ਵੀ ਦਿਨ ਰਾਤ ਮੈਂ ਕਦੇ ਨਾ ਵਿਸਰੈ ਜੀਓ ਕਦੇ ਨਾ ਵਿਸਾਈ ਅਨ ਦਿਨ ਸਮਾਈ ਜਾ ਨਾਮ ਲਈ ਤਾ ਜੀਵਾ ਸ਼ਰਮਣੀ ਸੁਣੀ ਤਾ ਇਹ ਮਨ ਤ੍ਰਿਪਤ ਗੁਰਮੁਖ ਅੰਮ੍ਰਿਤ ਪੀਵਾ ਨਦਰ ਕਰੇ ਤਾ ਸਤਗੁਰ ਮੀਲੇ ਆਨ ਦਿਨ ਵਿਵੇਕ ਬੁੱਧ ਵਿਚਿ ਰ ਅੰਦਰ ਸਾਚਾ ਨੇਹੋਂ ਪੂਰੇ ਸਤਗੁਰੈ ਸਤ ਸੰਗਤ ਮਿਲੈ ਵਡ ਭਾਗ ਤਾ ਹਰਸ ਆਵੈ ਜੀਆ ਅਨ ਦਿਨ ਰਹੈ ਲਿਵ ਲਾਏ ਤਾ ਸਹਜ ਸਮਾਵੈ ਜੀਆ ਜੀਤ ਬੈਰਾਗੀ ਹਲ ਤ ਪਲ ਤ ਸੋਭਾ ਜਗ ਅੰਤਰ RAM ਨਾਮ ਲੇਵ ਲਾਗੀ ਹਰ ਕਾ ਸੋਗ ਦੁਹਾਤੇ ਮੁਕਤਾ ਜੋ ਪ੍ਰਾਪ ਕਰੇ ਸੋ ਭਾਵੈ ਸਤ ਸੰਗਤ ਮਿਲੈ ਵਡ ਭਾ ਸ ਆਵੇ ਜੀਆ ਦੂਜੇ ਭਾਏ ਦੁੱਖ ਹੋਏ ਮਨ ਮੁਖ ਜਮ ਜੋਹਿਆ ਜੀਆ ਹਾਏ ਹਾਏ ਕਰੇ ਦਿਨ ਰਾਤ ਮਾਇਆ ਦੁਖ ਮੋਹਿਆ ਜੀਆ ਜੋ ਪ੍ਰਭ ਦੇ ਤਿਸ ਚੇਤੇ ਨਾਹੀ ਅੰਤ ਗਿਆ ਪਛਤਾਵੈ ਬਿਨ ਨਾਮੈ ਕੋ ਸਾਥਨ ਚਾਲੈ ਪੁੱਤਰ ਕਲ ਕਰ ਮਾਇਆ ਧੋਹੀਆ ਦੂਜਾ ਭਾਇ ਦੁਖ ਹੋਇ ਮੁਖ ਜਮ ਜੋਹਿਆ ਜੀਓ ਕਾ ਕਿਰਪਾ ਲਿਓ ਮਿਲਾਏ ਮੈਨ ਲਹਰ ਪਾਇਆ ਜੀਓ ਸਦਾ ਰਹੈ ਕਰ ਜੋੜ ਪ੍ਰਭ ਮਨ ਭਾਇਆ ਜੀਓ ਪ੍ਰਭ ਮਨ ਭਾਵੈ ਤਾ ਹੁਕਮ ਸਮਾਵੈ ਹਉਮਮਨ ਸੁਖ ਪਾਇਆ ਅੰਨਜਨ ਜਪਤ ਰਹੇ ਦਿਨ ਰਾਤਿ ਸਹਿਜੇ ਨਾਮ ਧਿਆਇਆ ਨਮੋ ਨਾਮ ਮਿਲੇ ਵਡਿਆਈ ਨਾਨਕ ਨਾਮ ਮਨ ਭਾਵੇ ਕਰ ਕਿਰਪਾ ਲਿਓ ਮਿਲਾਇ ਮਹਿਲ ਹਰ ਪਾਵੇ ਜੀਓ ਨਾਮੋ ਨਾਮ ਮਿਲੀ ਵੜਿਆਈ ਨਾਨਕ ਨਾਮ ਮਨ ਭਾਵੇ ਕਰ ਕਿਰਪਾ ਲਿਓ ਮਿਲਾਏ ਮਹਿਲ ਹਰ ਪਾਵੇ ਜੀਓ